ਫਿਰ ਮਨ ਚ ਆਇਆ, ਚਲੋ ਦੇਖਦੇ ਆਂ, ਟੈਸਟ ਵੀ ਕਰਦੇ ਆਂ ਕਿ ਕਿਆ ਪਾਰਟੀਆਂ ਅਹੁਦਿਆਂ ਵਾਲਿਆਂ ਨਾਲ ਚੱਲਦੀਆਂ ਕਿ ਪਾਰਟੀ ਵਰਕਰ ਨਾਲ ਚੱਲਦੀ ਹੈ। ਕਿਉਂ ਜੀ? ਔਰ ਬੱਸੀ ਵਾਲਿਓ, ਤੁਸੀਂ ਇਹ ਸਿੱਧ ਕਰਤਾ, ਲੀਡਰ ਦੀ ਕੋਈ ਬਹੁਤੀ ਕੀਮਤ ਨਹੀਂ ਹੁੰਦੀ। ਕਿਉਂ ਜੀ? ਜਾਂ ਲੀਡਰਾਂ ਦੀ ਬਹੁਤੀ ਕੀਮਤ ਨਹੀਂ ਹੁੰਦੀ। ਜੇ ਵਰਕਰ ਖੜਾ ਥੱਲੇ, ਬੂਥ ਦਾ ਵਰਕਰ ਖੜਾ, ਸਾਡਾ ਸਰਪੰਚ ਖੜਾ, ਪੰਚ ਖੜਾ, ਬਲਾਕ ਸੰਮਤੀ ਵਾਲਾ ਖੜਾ, ਜ਼ਿਲ੍ਹਾ ਪ੍ਰੀਸ਼ਦ ਵਾਲੇ ਖੜੇ ਆ, ਕੋਈ ਬਹੁਤਾ ਫਰਕ। ਔਰ ਤੁਸੀਂ ਸਿੱਧ ਕਰਤਾ, ਉਹ 500, 550 ਵੋਟ ਨੂੰ ਤਾਂ ਮੈਂ ਗਿਣਦਾ ਹੀ ਨਹੀਂ ਆ। ਤੁਸੀਂ ਇਤਿਹਾਸ ਕਾਇਮ ਕੀਤਾ ਬੱਸੀ ਵਾਲਿਓ, ਤੁਸੀਂ ਨਵੀਂ ਇਬਾਰਤ ਲਿਖੀ ਆ ਇਤਿਹਾਸ ਦੀ, ਨਵਾਂ ਇਤਿਹਾਸ ਰਚਿਆ ਬੱਸੀ ਪਠਾਣਾ ਨੇ, ਔਰ ਖਾਸ ਕਰ ਇਸ ਬਲਾਕ ਨੇ। ਤੁਸੀਂ ਕਮਾਲ ਦਾ ਕੰਮ ਕੀਤਾ। ਔਰ ਉਹ ਜਿਹੜਾ ਧੋਖੇਬਾਜ਼ ਸਾਡੀ ਪਿੱਠ 'ਚ ਛੁਰਾ ਮਾਰ ਕੇ ਗਿਆ ਸੀ, ਉਹਨੂੰ ਇਹੋ ਜਿਹਾ ਸਬਕ ਸਿਖਾਇਆ ਕਿ ਹੁਣ ਇੱਧਰ ਨੂੰ ਮੂੰਹ ਵੀ ਨਹੀਂ ਕਰੂਗਾ। ਕਿਉਂ ਜੀ? ਇੱਧਰ ਨਹੀਂ ਮੂੰਹ ਕਰਦਾ ਹੁਣ ਉਹ। ਔਰ ਉਹ ਵੀ ਮੈਂ ਮੰਚ ਤੋਂ ਕਹਿ ਦਿੰਨਾ, ਉਹਨੂੰ ਅਸੀਂ ਹੁਣ ਪਾਰਟੀ 'ਚ ਵੜਨ ਹੀ ਨਹੀਂ ਦੇਣਾ। ਨਾਭਾ ਸਾਹਿਬ, ਤੁਹਾਡਾ ਦਿਲ ਪਸੀਜ ਜਾਂਦਾ ਜਲਦੀ, ਤੁਸੀਂ ਕਹਿਣਾ ਨਹੀਂ ਹੈ ਕਿ ਜੀਪੀ ਨੂੰ ਲੈ ਲਈਏ, ਬਿਲਕੁਲ ਨਹੀਂ ਕਹਿਣਾ, ਨਾ ਅਸੀਂ ਕਹਿਣਾ ਮੰਨਣਾ, ਉਹਨੂੰ ਭਜਾ ਕੇ ਹੀ ਰੱਖਣਾ ਹੁਣ। ਕਿਉਂ ਜੀ? ਪਹਿਲਾਂ ਕਿੰਨੀ ਵਾਰ ਧੋਖਾ ਕਰ ਗਿਆ, ਕਦੇ ਪੀਪੀਪੀ ਨਾਲ, ਕਦੇ ਅਕਾਲੀ ਦਲ ਨਾਲ, ਕਦੇ ਕਿਸੇ ਨਾਲ। ਇਹਨੂੰ ਤਾਂ ਹੁਣ ਭਜਾਉਣਾ ਹੀ ਆ। ਕਿਉਂ ਬਾਈ, ਸਹੀ ਆ? ਆਹ ਦੇਖੋ, ਆਹ ਵਰਕਰ ਬੈਠੇ ਆ। ਔਰ ਤੁਸੀਂ ਉਹਨੇ, ਮੈਨੂੰ ਪਤਾ, ਇੱਕ ਇੱਕ ਵਰਕਰ ਤੇ ਪ੍ਰੈਸ਼ਰ ਪਾਇਆ। ਜਿੱਦਣ ਉਹ ਗਿਆ, ਕਈ ਲੀਡਰ ਹੁਣ ਬਹੁਤ ਸਾਰੇ ਬੈਠੇ, ਮੈਂ ਇਹਨਾਂ ਦੇ ਨਾਂ ਨਾ ਲਵਾਂ। ਇਹ ਰਾਤ ਨੂੰ ਮੈਂ ਇਹਨਾਂ ਨੂੰ ਫੋਨ ਲਗਾ ਰਿਹਾ ਸੀ, ਮੈਂ ਕਿਹਾ, "ਪਾਰਟੀ ਨਾ ਛੱਡਿਓ।" ਕਈ ਕਹਿਣ, ਸਾਹਿਬ ਬਹੁਤ ਹੀ ਫੋਨ ਕਰਦਾ। ਕਿਉਂ ਬਈ, ਕਹਿੰਦੇ ਸੀ ਨਾ। ਮੈਂ ਕਿਹਾ, ਨਾ ਭਾਈ, ਪਾਰਟੀ ਨਹੀਂ ਛੱਡਣੀ ਭਾਈ। ਤੁਹਾਨੂੰ ਵੀ ਧੰਨਵਾਦ, ਤੁਹਾਨੂੰ ਸਲੂਟ ਕਰਦਾ ਕਿ ਤੁਸੀਂ ਕਾਂਗਰਸ ਪਾਰਟੀ ਦਾ ਧਿਆਨ ਰੱਖਿਆ, ਬੰਦੇ ਦਾ ਧਿਆਨ ਨਹੀਂ ਰੱਖਿਆ। ਔਰ ਇਹ ਜਿਹੜੀ ਇਲੈਕਸ਼ਨ ਸੀ, ਮੈਂ ਇਸ ਕਰਕੇ ਨਹੀਂ ਕਿ ਮੈਂ ਕੋਈ ਵਾਹੀ ਵਾਹੀ ਲੁੱਟਣਾ ਚਾਹੁੰਦਾ, ਇਹ ਵਾਕਿਆ ਹੀ ਸੱਚੀ ਬੜੀ ਮੁਸ਼ਕਲ ਇਲੈਕਸ਼ਨ ਸੀ। ਕਿਉਂ ਬਾਈ ਪੰਗੂ, ਦੱਸ ਤੂੰ, ਮੁਸ਼ਕਲ ਸੀ ਨਾ? ਇਹ ਮੈਨੂੰ ਕਹੀ ਜਾਵੇ ਆਹ ਮੁੰਡਾ, ਓਏ ਮੈਂ ਕਿਹਾ ਕੁਛ ਨਹੀਂ ਹੁੰਦਾ, ਤੂੰ ਟਿਕਿਆ ਰਹਿ, ਤੈਨੂੰ ਅਸੀਂ ਅੱਗੇ ਵਧਾਉਣਾ ਕਿ ਉਹਨੇ ਵਧਾਉਣਾ।
ਇਹ ਇਲੈਕਸ਼ਨ ਦੋ ਇਹੋ ਜਿਹੀਆਂ ਤਾਕਤਾਂ ਆਪਣੇ ਨਾਲ ਲੜ ਰਹੀਆਂ ਸੀ। ਇੱਕ ਤਾਂ ਜਿਨ੍ਹਾਂ ਦੀ ਕੇਂਦਰ 'ਚ ਸੱਤਾ, ਮੋਦੀ ਜੀ, ਔਰ ਇੱਥੋਂ ਵਾਲੇ ਝਾੜੂ ਵਾਲੇ। ਮੈਂ ਪਿਛਲੀ ਮੀਟਿੰਗ 'ਚ ਵੀ ਕਿਹਾ ਬਈ ਪਤਾ ਨਹੀਂ ਇਹਨਾਂ ਦੀਆਂ ਕਿਹੜੀਆਂ ਫੈਕਟਰੀਆਂ ਲੱਗੀਆਂ, ਜਿਸ ਹਿਸਾਬ ਨਾਲ ਪੈਸਾ ਖਰਚ ਕਰ ਰਹੇ, ਕਿਉਂ ਨਾਭਾ ਸਾਹਿਬ? ਅਸੀਂ ਤਾਂ ਉਹਨਾਂ ਦੇ ਪਾਂ ਪਾਸੂ ਵੀ ਨਹੀਂ ਸੀ, ਐ ਸਿੱਟ ਰਹੇ ਸੀ ਪੈਸਾ ਐ। ਔਰ ਮੇਰੀ ਖੰਨੇ ਵਾਲੀ ਟੀਮ ਕਿਹਾ ਕਰੇ, ਮੈਂ ਖੰਨੇ ਹੀ ਰਹਿੰਦਾ ਸੀ, ਕਹਿੰਦੇ ਜੀ ਉਹਨਾਂ ਦੇ ਤਾਂ ਉਹ ਵੱਡੇ ਵੱਡੇ ਬਿਲਬੋਰਡ ਜੇ ਬੜੇ ਲੱਗ ਗਏ ਆ। ਉਹ ਮੈਂ ਕਿਹਾ ਯਾਰ ਆਪਣੇ ਕੋਲ ਤਾਂ ਓਨੇ ਪੈਸੇ ਹੀ ਨਹੀਂ ਆ, ਉਹ ਆਪਾਂ ਕਿੱਥੋਂ ਲਾ ਲਾਂਗੇ, ਕਿਉਂ ਜੀ? ਔਰ ਵਰਕਰਾਂ ਨੇ, ਸਾਰੇ ਪੰਜਾਬ ਦੇ ਲੋਕਾਂ ਨੇ ਸਿੱਧ ਕਰਤਾ ਕਿ ਪੋਸਟਰਾਂ ਨਾਲ ਜਾਂ ਉਹ ਬੋਰਡ ਨਾਲ ਵੋਟ ਨਹੀਂ ਪੈਂਦੀ, ਵੋਟ ਮੁੱਦਿਆਂ ਤੇ ਪੈਂਦੀ ਆ, ਵੋਟ ਅੱਛੇ ਲੀਡਰਾਂ ਨੂੰ ਪੈਂਦੀ ਆ, ਕਿਉਂ ਜੀ? ਔਰ ਜਿਹੜੇ ਲੀਡਰ ਇਮਾਨਦਾਰੀ ਨਾਲ ਕੰਮ ਕਰਦੇ ਆ, ਉਹਨਾਂ ਨੂੰ ਪੈਂਦੀ ਆ। ਔਰ ਦੂਸਰੀ ਗੱਲ, ਪੰਜਾਬ ਦੇ ਲੋਕਾਂ ਨੇ ਔਰ ਬਸੀ ਪਠਾਣਾ ਦੇ ਲੋਕਾਂ ਨੂੰ ਜਿਹੜੇ ਧੋਖਾਧੜੀ ਕਰਕੇ ਔਰ ਦਲ ਬਦਲੂ ਆ, ਉਹਨਾਂ ਸਾਰਿਆਂ ਨੂੰ ਸਬਕ ਸਿਖਾਤਾ। ਇੱਕ ਦਲ ਬਦਲੂ ਬਚ ਗਿਆ, ਉਹਨੂੰ ਹੁਣ ਅਗਲੀ ਇਲੈਕਸ਼ਨ 'ਚ ਨਿਬੜਾਂਗੇ ਹੁਸ਼ਿਆਰਪੁਰ ਵਾਲੇ ਨੂੰ। ਕਿਉਂ ਬਈ? ਬਾਕੀ ਤਾਂ ਸਾਰੇ ਨਿਬੇੜ ਤੇ ਪੰਜਾਬ ਵਾਲਿਆਂ ਨੇ। ਕਿਉਂ ਬਈ? ਤੇ ਬਹੁਤ ਮੁਸ਼ਕਿਲ ਇਲੈਕਸ਼ਨ ਸੀ। ਇਹ ਇਲੈਕਸ਼ਨ ਤੁਸੀਂ ਜਿਤਾ ਕੇ, ਮੈਂ ਤਾਂ ਨਿਮਾਣਾ ਆਦਮੀ, ਤੁਹਾਡਾ ਦੇਣਾ ਭਾਈ ਦੇ ਨਹੀਂ ਸਕਦਾ। ਨਾ ਮੈਂ ਛੋਟੇ ਸਾਹਿਬਜ਼ਾਦਾ ਮਾਤਾ ਗੁਜਰ ਕੌਰ ਦਾ ਦੇ ਸਕਦਾ, ਨਾ ਮੈਂ ਰੱਬ ਦਾ ਦੇ ਸਕਦਾ, ਨਾ ਤੁਹਾਡਾ। ਇਹ ਤੇ ਤੁਸੀਂ ਇਤਿਹਾਸ ਬਣਾਤਾ। ਇਸ ਪਾਰਲੀਮੈਂਟ 'ਚ ਕਾਂਗਰਸ ਪਾਰਟੀ ਦਾ ਆਦਮੀ ਜਿਹੜਾ ਪਹਿਲਾਂ ਦੋ ਵਾਰ ਜਿੱਤਿਆ ਸੀ, ਉਹ ਸਰਦਾਰ ਬੂਟਾ ਸਿੰਘ ਜਿੱਤਿਆ 1967, 1971 ਚ। ਕਿਉਂ ਬਾਈ, ਸਹੀ ਆ? ਇਤਿਹਾਸ ਸਹੀ ਆ? ਕਿਉਂ ਨੇਤਾ ਜੀ? ਹਾਂ, ਉਹ 70 71 ਜਿਹੜਾ ਵੀ ਸੀ, ਕੋਈ ਕਾਂਗਰਸ ਦਾ ਆਦਮੀ ਨਹੀਂ ਦੋ ਵਾਰ ਜਿੱਤਿਆ। ਔਰ ਤੁਸੀਂ ਇਸ ਨਿਮਾਣੇ ਆਦਮੀ ਨੂੰ ਉਹ ਮਾਣ ਦਿੱਤਾ, ਕਮਾਲ ਕਰਤੀ ਆ ਭਾਈ ਤੁਸੀਂ, ਤੁਹਾਡਾ ਨਹੀਂ ਦੇਣਾ ਦੇ ਸਕਦੇ। ਤੁਸੀਂ ਕਾਂਗਰਸ ਪਾਰਟੀ ਦਾ ਝੰਡਾ ਉੱਚਾ ਰੱਖਿਆ। ਮੇਰਾ ਤਾਂ ਝੰਡਾ ਆਪੇ ਹੀ ਹੋਣਾ ਸੀ ਜਦੋਂ ਮੈਂ ਕਾਂਗਰਸ ਪਾਰਟੀ 'ਚ ਆ। ਔਰ ਬਸੀ ਪਠਾਣਾ ਹਲਕੇ ਦੀ ਤੁਸੀਂ ਜਿਹੜਾ ਮਾਣ ਵਧਾਇਆ, ਉਹ ਅੱਜ ਸਾਰੀ ਕਾਂਗਰਸ, ਚਾਹੇ ਉਹ ਪੰਜਾਬ ਦੀ ਹੋਵੇ, ਚਾਹੇ ਆਲ ਇੰਡੀਆ ਕਾਂਗਰਸ ਕਮੇਟੀ ਹੋਵੇ, ਉਹ ਮੰਨਦੀ ਹੈ ਕਿ ਬਸੀ ਵਾਲਿਆਂ ਨੇ ਜਿਹੜਾ ਕਾਂਗਰਸ ਦਾ ਮਾਣ ਵਧਾਇਆ, ਕਿਉਂਕਿ ਇਹਦਾ ਬੇਸ ਇੱਥੇ ਸੀ। ਉਹ ਤੁਸੀਂ ਬੇਸ ਖਤਮ ਕਰਤਾ, ਉਹਦਾ ਆਧਾਰ ਖਤਮ ਕਰਤਾ। ਕਿਉਂ ਭੋਲਾ ਜੀ?
ਡਾਕਟਰ ਅਮਰ ਸਿੰਘ।
ਉਹ